ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਨਾਲ ਸਰਦਾਰ ਸੁਜੀਤ ਸਿੰਘ ਜੀ ਜੋ ਪ੍ਰਧਾਨ ਨੇ ਸੋਸਾਇਟੀ ਦੇ ਔਰ ਸਰਦਾਰ ਰਜੀਤ ਸਿੰਘ ਗਰੇਵਾਲ ਜੋ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਨੇ ਅੱਜ 84 ਦੇ ਦੰਗਿਆਂ ਦੇ ਪੀੜਤ ਪਰਿਵਾਰ ਜਿਹੜੇ ਬਹੁਤ ਦੇਰ ਤੋਂ ਇਸ ਗੱਲ ਦੀ ਇੰਤਜ਼ਾਰ ਕਰ ਰਹੇ ਸੀ ਕਿ ਜੋ ਕੁਝ ਕਾਂਗਰਸ ਦੇ ਲੀਡਰਾਂ ਨੇ 84 ਦੇ ਦੰਗਿਆਂ ਵਿੱਚ ਕੀਤਾ ਉਹ ਦੰਗੇ ਨਹੀਂ ਸੀ ਬਲਕਿ ਕਤਲੇਆਮ ਸੀ ਜਿਸ ਢੰਗ ਦੇ ਨਾਲ ਪੰਜਾਬੀਆਂ ਨੂੰ ਖਾਸ ਤੌਰ ਤੇ ਟਾਰਗੇਟ ਕਰਤੇ ਹੋਏ ਸਿੱਖ ਕਮਿਊਨਿਟੀ ਨੂੰ ਟਾਰਗੇਟ ਕਰਦੇ ਹੋਏ ਬੇਰਹਿਮੀ ਨਾਲ ਉਹਨਾਂ ਦੇ ਕਤਲ ਹੋਏ ਘਰਾਂ ਦੇ ਕਬਜ਼ੇ ਹੋਏ ਔਰ ਨਾਨਾਬਦੀ ਕਮਿਸ਼ਨ ਚ ਇੱਥੇ ਤੱਕ ਦਰਜ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਲਾਈਵ ਗੁਰੂ ਮੰਨਦੇ ਆ ਉਹਨਾਂ ਦੀ ਵੇਦਵੀਕਰਨ ਤੋਂ ਵੀ ਇਹ ਨੀਚ ਚ ਗਏ ਅਟਲ ਜੀ ਨੇ ਅਟਲੀਆਰੀ ਵਾਜਪਈ ਜੀ ਜਿਹਦੇ ਪ੍ਰਧਾਨ ਮੰਤਰੀ ਸੀਗੇ ਨਾਨਾਵਤੀ ਕਮਿਸ਼ਨ ਬਣਾਇਆ ਗਿਆ ਹਜ਼ਾਰਾਂ ਹੀ ਲੋਕਾਂ ਦੇ ਉੱਤੇ ਬਿਆਨ ਹੋਏ ਐਫੀਡੇਵਿਟ ਸਬਮਿਟ ਹੋਏ ਉਹਨਾਂ ਨੇ ਸਾਰੀ ਘਟਨਾਵਾਂ ਦਾ ਜ਼ਿਕਰ ਕੀਤਾ ਉਸ ਤੋਂ ਬਾਅਦ ਨਾਨਾਵਤੀ ਕਮਿਸ਼ਨ ਦੀ ਰეკਮੈਂਡੇਸ਼ਨ ਸੀ ਕਿ ਇਹਨਾਂ ਦੇ ਖਿਲਾਫ ਪਰਚੇ ਰਜਿਸਟਰ ਹੋਣ ਔਰ ਐਫਆਈਆਰ ਰਜਿਸਟਰ ਹੋਣ ਤੋਂ ਬਾਅਦ ਟ੍ਰਾਇਲ ਹੋਵੇ ਲੇਕਿਨ ਜਦੋਂ ਸਾਡੀ ਗਵਰਨਮੈਂਟ ਚਲੀ ਗਈ ਉਸ ਤੋਂ ਬਾਅਦ ਵੀ ਫਾਈਲਾਂ ਸਾਰੀਆਂ ਦਬ ਗਈਆਂ ਫਿਰ ਆਸ ਬਣੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰભાઈ ਮੋਦੀ ਜੀ ਬਣੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਨ્યાਇ ਮਿਲੇਗਾ ਇੱਕ ਲੰਬੀ ਨਿਆਇ ਪ੍ਰਕਿਰਿਆ ਤੋਂ ਬਾਅਦ ਅਦਾਲਤ ਨੇ ਜਿਹੜਾ ਹੈ ਉਹ ਦੋਸ਼ੀ ਸੱਜਨ ਕੁਮਾਰ ਜੀ ਨੂੰ ਕਰਾਰ ਦਿੱਤਾ ਹੈ 18 ਤਰੀਕ ਨੂੰ ਸਜ਼ਾ ਦਾ ਐਲਾਨ ਹੋਣਾ ਕਿਉਂਕਿ ਮਿਨਿਮਮ ਜੋ ਸਜ਼ਾ ਉਹ ਉਮਰ ਕਹਿਤਾ ਹੋएगी ਹੋएगी ਲੇਕਿਨ ਸਾਡੀ ਮੰਗ ਹੈ ਕਿ ਇੰਨੇ ਹਜ਼ਾਰਾਂ ਸਿੱਖਾਂ ਦਾ ਕਤਲ ਹੋਇਆ ਉਹਦੇ ਵਿੱਚ ਫੌਂਸੀ ਦੀ ਸਜ਼ਾ ਜੜੀ ਹੈ ਉਹ ਹੋਣੀ ਜ਼ਰੂਰੀ ਹੈ ਔਰ ਬਹੁਤ ਵੱਡੀ ਕੰਪਨਸੇਸ਼ਨ ਜਿਹੜੀ ਹੈ ਕਰੋੜਾਂ ਦੇ ਵਿੱਚ ਉਹ ਵੀ ਅਦਾਲਤ ਨੂੰ ਲਾਣਨੀ ਚਾਹੀਦੀ ਹੈ ਤਾਂ ਕਿ ਲੋਕ ਇਦਾਂ ਦੇ ਕੰਮ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਣ ਮੈਨੂੰ ਯਾਦ ਹੈ ਮੈਂ ਉਸ ਵੇਲੇ ਮੈਂਬਰ ਪਾਰਲੀਮੈਂਟ ਸੀ ਜਦੋਂ ਨਾਨਾਵਦੀ ਕਮਿਸ਼ਨ ਤੇ ਚਰਚਾ ਹੋ ਰਹੀ ਸੀ ਅਗਰ ਮੌਕਾ ਮਿਲਿਆ ਤਾਂ ਤੁਸੀਂ YouTube ਤੇ ਜ਼ਰੂਰ ਉਸ ਚਰਚਾ ਨੂੰ ਦੇਖਿਓ ਮੈਂ ਸਾਰੀ ਨਾਨਾਵਦੀ ਕਮਿਸ਼ਨ ਦੀ ਰਿਪੋਰਟ ਪੜ੍ਹੀ ਔਰ ਐਂ ਲੱਗਾ ਕਿ ਇੱਕ ਨਿਆਏ ਪ੍ਰਕਿਰਿਆ ਨੂੰ ਵੀ ਇੱਕ ਲੀਗਲ ਸਿਸਟਮ ਨੂੰ ਵੀ ਇੱਕ ਸੰਵਿਧਾਨ ਨੂੰ ਵੀ ਛੱਕੇ ਤੇ ਟਾਂਕੇ ਇਹਨਾਂ ਨੇ ਦੰਗਾ ਕਰਨ ਵਾਲੇ ਲੋਕਾਂ ਦਾ ਕਤਲਿਆ ਕਰਮ ਵਾਲੇ ਲੋਕਾਂ ਦਾ ਸਾਥ ਦਿੱਤਾ ਸੋ ਇੱਕ ਆਸ ਦੀ ਕਿਰਨ ਵਧੀ ਹੈ ਹੁਣ ਸਜ਼ਾ ਹੋਣ ਦੀ ਤਰੀਕ ਆਈ ਹੈ ਤਾਂ ਜਿਨਨੇ ਵੀ ਇਹ ਪਰਿਵਾਰ ਨੇ ਇਹਨਾਂ ਨੂੰ ਇੱਕ ਹੋਰ ਆਸ ਵਧੀ ਹੈ ਕਿ ਸਰਕਾਰ ਜਿਹੜੀ ਹੈ ਇਹਨਾਂ ਦੀਆਂ ਰਹਿੰਦੀਆਂ ਹੋਈਆਂ ਮੰਗਾਂ ਤੇ ਵੀ ਵਿਚਾਰ ਕਰਕੇ ਨਿਆਂ ਜਿਹੜਾ ਹੈ ਦਵਾਏਗੀ ਲੇਕਿਨ ਜੋ ਕੁਝ ਹੋ ਗਿਆ ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦੇਣਾ ਚਾਹਨਾ ਦੇਖੋ ਸਿੱਖ ਜਿਹੜਾ ਹੁੰਦਾ ਉਹਦੇ ਕੇਸ਼ ਜਿਹੜੇ ਨੇ ਉਹ ਬੜਾ ਇੰਪੋਰਟੈਂਟ ਹੁੰਦੇ ਨੇ ਜਿਹੜੇ ਪੰਜ ਕਕੇ ਸਾਨੂੰ ਗੁਰੂ ਸਾਹਿਬਾਨ ਨੇ ਦੱਸੇ ਨੇ ਔਰ ਮੈਨੂੰ ਇੱਕ ਸਿੱਖ ਮਿਲਿਆ ਸਾਡੇ ਗੜਸ਼ੰਕਰ ਤੋਂ ਉਹ ਵਿਆਹ ਹੋਇਆ ਸੀ ਜਦੋਂ ਮੇਕੋ ਆਇਆ ਤਾਂ ਉਹਦੇ ਕੇਸ ਜਿਹੜੇ ਕਤਲ ਹੋਏ ਸੀ ਕੱਟੇ ਹੋਏ ਸੀਗੇ ਮੈਂ ਮੈਂ ਉਹਨਾਂ ਨੂੰ ਪੁੱਛਿਆ ਮੈਂ ਉਹਨੂੰ ਪੁੱਛਿਆ ਵੀ ਜਦੋਂ ਤੁਸੀਂ ਵਿਆਹ ਗਏ ਸੀਗੇ ਤਾਂ ਤੁਸੀਂ ਉਸ ਵੇਲੇ ਤਾਂ ਸਰਦਾਰ ਸੀਗੇ ਸਿੱਖ ਸੀਗੇ ਤਾਂ ਉਹਨੇ ਦੱਸਿਆ ਕਿ ਮੈਂ ਜਦੋਂ ਇਹ ਦੰਗੇ ਸ਼ੁਰੂ ਹੋਏ ਤਾਂ ਮੇਰੀ ਵਾਈਫ ਦਾ ਮੈਨੂੰ ਫੋਨ ਆਇਆ ਕਿ ਤੁਸੀਂ ਕਿੱਥੇ ਹੋ ਤਾਂ ਮੈਂ ਦੱਸਿਆ ਕਿ ਮੈਂ ਘਰ ਤੋਂ ਬਾਹਰ ਹਾਂ ਫਲਾਨੀ ਜਗ੍ਹਾ ਆਂ ਕਹਿੰਦੇ ਘਰ ਨਹੀਂ ਆ ਸਕਦੇ ਤੁਸੀਂ ਕਿਰਪਾ ਕਰਕੇ ਆਪਣਾ ਰੂਪ ਬਦਲਣਾ ਪਏਗਾ ਤਾਂ ਮੈਂ ਕਹਿੰਦਾ ਬੜੇ ਰੋਂਦੇ ਹੋਏ ਆਪਣੇ ਸਿਰ ਦੇ ਪੱਥਰ ਰੱਖ ਕੇ ਦਿਲ ਤੇ ਮੈਨੂੰ ਉਹ ਆਪਣੇ ਕੇਸ ਜਿਹੜੇ ਸੀ ਉਹ ਜਾ ਕੇ ਕਟਵਾਣੇ ਪਏ ਐਫੀਡਵਿਟ ਦੇਣਾ ਪਿਆ ਮਤਲਬ ਜਿਹੜੇ ਕੇਸਾਂ ਦੀ ਖਾਤਰ ਜਿਹੜੇ ਬਾਣੇ ਦੀ ਖਾਤਰ ਸਾਡੇ ਇਹ ਲੋਕ ਅ ਸੰਘਰਸ਼ ਕਰਦੇ ਰਹੇ ਆ ਉਸ ਗਾਲੂ ਵੀ ਨਹੀਂ ਬਖਸ਼ਿਆ ਗਿਆ ਤੋਂ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਕਨੌਣਾ ਕਮ ਸੀਗਾ ਤੋਂ ਅੱਜ ਬਹੁਤ ਦੇਰ ਬਾਅਦ ਇੱਕ ਨਿਆਂ ਦੀ ਆਸ ਜੱਗੀ ਹੈ ਕਿਰਨ ਜੱਗੀ ਹੈ ਕਿ 18 ਤਰੀਕ ਨੂੰ ਅਰਦਾਲ ਦਾ ਫੈਸਲਾ ਇੰਤਜ਼ਾਰ ਹੈ ਤੋਂ ਇਹਨਾਂ ਪਰਿਵਾਰਾਂ ਨੇ ਇਨਡੈਂਟੀਸਪੇਸ਼ਨ ਪਹਿਲਾਂ ਹੀ ਜਿੱਥੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਉੱਥੇ ਨਾਲ ਹੀ ਇਹ ਤੁਹਾਡੇ ਰਾਹੀਂ ਵੀ ਅਪੀਲ ਕੀਤੀ ਹੈ ਕਿ ਸਖਤ ਤੋਂ ਸਖਤ ਸਜ਼ਾੜੀ ਹੈ ਇਹਨਾਂ ਦੋਸ਼ਾਂ ਨੂੰ ਮਿਲਣੀ ਚਾਹੀਦੀ ਹੈ ਇਸ ਦੇਸ਼ ਦਾ ਪ੍ਰਧਾਨ ਮੰਤਰੀ ਵੀ ਸਿੱਖ ਰਿਹਾ ਰਾਸ਼ਟਰਪਤੀ ਵੀ ਸਿੱਖ ਰਿਹਾ ਮੈਂ ਸਮਝਦਾ ਜਿਹੜਾ ਸਿੱਖ ਹੋ ਕੇ ਖਾਲਸਾ ਦੀ ਗੱਲ ਨਹੀਂ ਕਰਦਾ ਆਪਣੇ ਧਰਮ ਦੀ ਗੱਲ ਨਹੀਂ ਕਰਦਾ ਆਪਣੇ ਗੁਰੂ ਦੀ ਗੱਲ ਨਹੀਂ ਕਰਦਾ ਉਹ ਸਿੱਖ ਨਹੀਂ ਹੈ ਕਿਉਂਕਿ ਉਹ ਹੈ ਹੀ ਫਖਰ ਕਰਨ ਦੇ ਕਾਬਿਲ ਆ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਉਹਨਾਂ ਨੇ ਇਹ ਸਚਾਈ ਨੂੰ ਸਮਝਿਆ ਕਿ ਅਗਰ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਨਾ ਦਿੰਦੇ اگر گرو صاحب اپنا ਸਰਵੰਸ ਨਾਂ ਬਾਰ ਦੇ ਤਾਂ ਇਸ ਮੁਲਕ ਦੇ ਅੰਦਰ ਨਾ ਤਾਂ ਕੋਈ ਸਿੱਖ ਲੱਭਣਾ ਸੀ ਨਾ ਕੋਈ ਹਿੰਦੂ ਮਿਲਣਾ ਸੀ ਨਾ ਹੀ ਕ੍ਰਿਸਚੀਅਨ ਮਿਲਣਾ ਸੀ ਅੱਲਾਹੁ ਅਕਬਰ ਹੋਣੀ ਸੀ ਉਹਨਾਂ ਨੇ ਆ ਕੇ ਜਦੋਂ ਦੇਖਿਆ ਕਿ ਉਸ ਕੌਮ ਨੂੰ ਇਨਸਾਫ ਨਹੀਂ ਮਿਲ ਰਿਹਾ ਉਸ ਦੀ نسل کشੀ ਹੋਈ ਆ ਕਤਲੋਗਾਰਤ ਹੋਈ ਆ ਤਾਂ ਉਹਨਾਂ ਨੇ ਆ ਕੇ ਸੱਟ ਬਣਾਈ ਦੁਬਾਰਾ ਬੰਦ ਹੋਏ ਹੋਏ ਕੇਸਾਂ ਨੂੰ ਖੁਲਵਾਇਆ ਤੇ 36 36 ਸਾਲ ਮੁਕਦਮੇ ਨਾ ਦਰਜ ਹੋਣ ਤਿੰਨ ਰਾਤ ਤਿੰਨ ਤਿੰਨ ਦਿਨ ਤਿੰਨ ਰਾਤ ਕਤਲੋਗਾਰਥ ਹੁੰਦੀ ਰਹੇ ਮੁਕਦਮੇ ਦਰਜ ਨਾ ਹੋਣ ਇੱਕ ਵੀ ਜਦੋਂ ਦੰਗੇ ਹੁੰਦੇ ਹਨ ਨਾ ਗੁਜਰਾਤ ਚ ਦੰਗੇ ਹੋਏ 175 ਦੰਗਾਕਾਰੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਏ ਪਰ ਇਹ ਜਿਹੜੇ ਦੰਗੇ ਇਹ ਕਤਲੋਗਾਰਥ ਜਿਹੜੀ ਹੋਈ ਇਹਦੇ ਚ ਇੱਕ ਵੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਨਹੀਂ ਹੋਇਆ ਔਰ ਇਹ ਤੁਸੀਂ ਦੇਖ ਲਓ ਵੀ ਕੀ ਇਹ ਸਰਕਾਰੀ ਕਤਲੇ ਕਤਲੋਗਾਰਥ ਸੀ ਇਹ ਨਸਲਕੁਸ਼ੀ ਸੀ ਉਸ ਕੌਮ ਦੀ ਜਿਦੀ ਸਿਰਜਣਾ ਦੇਸ਼ ਧਰਮ ਤੇ ਕੌਮ ਲਈ ਹੋਈ ਹੋਵੇ ਮੈਂ ਨਰਿੰਦਰ ਮੋਦੀ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਇਹ ਉਹਨਾਂ ਨੇ ਦੁਬਾਰਾ ਖੁਲਵਾ ਕੇ ਕੌਮ ਦਾ ਵਿਸ਼ਵਾਸ ਦੇਸ਼ ਦੇ ਕਾਨੂੰਨ ਚ ਬਣ ਰਿਹਾ ਤੇ ਇਹ ਵੱਡੀ ਗੱਲ ਆ ਇਹ ਦੇਸ਼ ਨੂੰ ਮਜ਼ਬੂਤ ਕਰਨ ਦੀ ਗੱਲ ਆ ਇਹ ਮੇਰਾ ਖਿਆਲ ਆ ਵੀ ਖਾਲਸਾ ਦਾ ਸਤਕਾਰ ਤੇ ਸਨਮਾਨ ਕਰਨ ਦੀ ਗੱਲ ਆ ਭਾਈ ਗੁਰੂ ਜੀ ਦਾ ਖਾਲਸਾ ਭਾਈ ਗੁਰੂ ਜੀ ਦੀ ਫਤਿਹ ਅੱਜ ਸਾਡੀ ਜਿਹੜੀ ਸਮੁੱਚੀ ਟੀਮ ਦੰਗਾ ਪੀੜਤ ਵੈਲਫੇਅਰ ਸੁਸਾਇਟੀ ਦੀ ਬੀਬੀ ਗੁਰਦੀਪ ਕੌਰ ਜੀ ਸਰਾਰ ਗੁਰਦੇਵ ਸਿੰਘ ਜੀ ਦਲਜੀਤ ਸਿੰਘ ਜੀ ਸਤਰਾਮ ਸਿੰਘ ਜੀ ਵਿੱਕੀ ਜੀ ਮੇਰੇ ਰੋਰ ਸਮੁੱਚੀ ਜਿਹੜੀ ਸਮੁੱਚੀ ਟੀਮ ਸਾਡੀ ਤਮਨ ਸਾਹਿਬ ਅਸੀਂ ਫੈਸਲਾ ਕੀਤਾ ਸੀ ਕਿ ਜਿਹੜਾ ਸੱਜਨ ਕੁਮਾਰ ਦੇ ਜਿਹੜੇ ਦੋਸਤ ਆ ਹੋਏ ਨੇ ਅੱਜ ਅਸੀਂ ਆਪਣੀ ਵਰਕਿੰਗ ਕਮੇਟੀ ਬੁਲਾ ਕੇ ਤੇ ਸਨਮਾਨ ਕੀਤਾ ਹੈ ਪੰਜਾਬ ਦੀ ਜਿਹੜੀ ਬੀਜੇਪੀ ਲੀਡਰਸ਼ਿਪ ਦਾ ਤੇ ਜਿਹੜੇ 1984 ਦੇ ਘਤਕਲਮ ਅਸੀਂ 40 ਸਾਲ ਬਾਅਦ ਸਾਨੂੰ ਇਨਸਾਫ ਜੁੜਾ ਬੰਦਣਾ ਸ਼ੁਰੂ ਆਇਆ ਤੇ ਜੋ ਮੋਦੀ ਸਾਹਿਬ ਨੇ ਐਸਏਟੀ ਬਣਾਈ ਹੈ ਤੇ ਜਿਹੜਾ ਫਾਸਟੇ ਕੋਟਾ ਬਣਾਈ ਦਾ ਵਾਦਾ ਕੀਤਾ ਸੀ ਸਾਡੀ ਅਸੀਂ ਧੰਨਵਾਦ ਕਰਦਾ ਹਾਂ ਮੋਦੀ ਸਾਹਿਬ ਦਾ ਵੀ ਤੇ ਅਮਿਤ ਸ਼ਾਹ ਦਾ ਵੀ ਅਮਿਤ ਸ਼ਾਹ ਜੀ ਦਾ ਹਰਜੀਤ ਸਿੰਘ ਅਰਵਾਲ ਜੀ ਦਾ ਖੰਨਾ ਜੀ ਦਾ ਸਮੁੱਚੀ ਟੀਮ ਦਾ ਅਸੀਂ ਉਹਨਾਂ ਦਾ ਸਨਮਾਨ ਵੀ ਕੀਤਾ ਕਿ ਜਿਹੜੇ ਬਾਕੀ ਦੇ ਦੋਸ਼ੀ ਨੇ ਜਨਾ ਕਤਲੇਆਮ ਕਰਵਾਇਆ ਉਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਏ ਇਹਨੂੰ ਬਹੁਤ ਲੇਟ ਦੇਰੀ ਨਾ ਕੀਤੀ ਜਾਏ ਇਹਨੂੰ ਜਲਦੀ ਤੋਂ ਜਲਦੀ 6 ਮਹੀਨੇ ਚ ਸਾਰਾ ਕੰਮ ਨਿਬੜਨਾ ਚਾਹੀਦਾ ਤੇ ਸਾਨੂੰ ਉਮੀਦ ਹੈ ਕਿ 18 ਤਰੀਕ ਨੂੰ ਸੱਜਨ ਕੁਮਾਰ ਨੂੰ ਫਾਂਸੀ ਹੋਵੇਗੀ ਬਾਕੀ 25000 ਪਰਵਾਹ ਜਿਹੜਾ ਉਜੜ ਕੇ ਪੰਜਾਬ ਆਇਆ ਸੀ ਸਾਡੀ ਕਿਸੇ ਪਾਰਟੀ ਦੇ ਬਾਣੇ ਫੜੇ ਤੇ ਸਾਨੂੰ ਅਕਾਲੀ ਭਾਜਪੀ ਨੇ 2015-16 ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਸੀ ਸਾਨੂੰ ਉਹਨਾਂ ਨੇ ਮਕਾਨਾਂ 'ਤੇ ਲਾਟਮਟ ਕੀਤੀ ਹੈ ਲੁਧਿਆਣੇ 'ਚ ਤਕਰੀਬਨ 4000 ਮਕਾਨਾਂ ਦੀ ਦਿੱਲੀ ਦੇ ਵਿੱਚ ਉਹਨਾਂ ਨੇ ਤਕਰੀਬਨ 250 ਜਿਹੜੇ ਸਾਡੇ ਉਜੜੇ ਪਰਿਵਾਰਾਂ ਦੇ ਦੰਗਾ ਪੀੜਤ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਨੇ ਹੁਣੇ ਪਿੱਛੇ 2 ਮਹੀਨੇ ਪਹਿਲਾਂ ਦਿੱਲੀ ਸਰਕਾਰ ਦੇ ਗਵਰਨਰ ਸਾਹਿਬ ਨੇ ਦਿੱਤੀਆਂ ਨੇ ਭਾਜਪੀ ਨੇ ਨੌਕਰੀਆਂ ਦਵਾਈਆਂ ਨੇ ਅਸੀਂ ਹੁਣ ਮੰਗ ਕਰਾਂਗੇ ਉਹਨਾਂ ਤੋਂ ਪੰਜਾਬ ਦੀ ਲੀਡਰਸ਼ਿਪ ਤੋਂ ਸਾਨੂੰ ਤੁਸੀਂ ਅਮਰ ਸ਼ਾਹ ਨੂੰ ਸਾਡੀ ਟੀਮ ਨੂੰ ਮਲਾਓ ਸਾਡੀ ਸੁਸਾਇਟੀ ਸੁਸਾਇਟੀ ਨਾਲ ਮੀਟਿੰਗਾਂ ਕਰਾਓ ਜਿਹੜਾ 25 ਜਨ ਪਰਿਵਾਰ ਪੰਜਾਬ ਵਿੱਚ ਜੋੜੜ ਕੇ ਆਇਆ ਹੈ ਇਹਨਾਂ ਦੇ ਕਾਰੋਬਾਰ ਵਾਸਤੇ ਇਹਨਾਂ ਨੂੰ ਜਗਾ ਲਾੜ ਕਰੋ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਨੌਕਰੀਆਂ ਦਿਓ ਤੇ ਜਿਹਨਾਂ ਨੂੰ ਕਾਰ ਨਹੀਂ ਮਿਲੇ ਸਾਰੇ ਪਰਿਵਾਰਾਂ ਨੂੰ ਪੰਜਾਬ ਵਿੱਚ ਕਰ ਦਿਓ ਸਾਡੀਆਂ ਪੰਜ ਚਾਰ ਮੰਗਾ ਜੜੀਆਂ ਨੇ ਉਹ ਜ਼ਰੂਰੀ ਨੇ ਜਿਹੜੇ ਦੇ ਪਰਿਵਾਰ ਮਰ ਗਏ 1000 ਪਰਿਵਾਰ ਉਹ ਸਜਾਵਾਂ ਦੀ ਗੱਲ ਤਾਂ ਆਪਾਂ ਕਰ ਰਹੇ ਆਂ ਤਾਂ ਸਜਾਵਾਂ ਦੇਣ ਦੀ ਡਿਊਟੀ ਬੰਦੀ ਹੈ ਜਿਹੜਾ ਮੁਲਬ ਸੇਵਾ ਕਰਦਾ ਪਾਰ ਸਰਕਾਰ ਜਿਹੜਾ ਹੈ ਦਬਾਅ ਪਾਵੇ ਪੰਜਾਬ ਸਰਕਾਰ ਤੇ ਇਹ ਪੰਜਾਬ ਸਰਕਾਰ ਜਿਹੜੇ ਜਿਹੜੇ ਅਫਸਰ ਨੇ ਜਿਹੜਾ ਮੁੱਖ ਮੰਤਰੀ ਹੈ ਇਸ ਤੋਂ ਨਲਾਇਕ ਬੰਦਾ ਕੋਈ ਨਹੀਂ ਹੋ ਸਕਦਾ ਅਸੀਂ ਕਈ ਵਾਰੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਨੂੰ ਮਿਲਣ ਦੀ ਬਹੁਤ ਵਾਰੀ ਅਸੀਂ ਟਾਈਮ ਮੰਗਿਆ ਸਾਨੂੰ ਟਾਈਮ ਨਹੀਂ ਦਿੱਤਾ ਕਿ ਸਾਨੂੰ ਸਗੋਂ ਡਾਂਗਾ ਭਰੇ ਆ ਗਿਆ ਇਸ ਆਮ ਆਪ ਪਾਰਟੀ ਸਰਕਾਰ ਵੱਲ ਪੰਜਾਬ ਦੇ ਵਿੱਚ ਤੇ ਅਸੀਂ ਉਹਨਾਂ ਬੇਨਤੀ ਕਰਾਂਗੇ ਇਹ ਬੀਜੇਪੀ ਲੀਡਰਸ਼ਿਪ ਨੂੰ ਕਿ ਸਜਾਵਾਂ ਦੀ ਗੱਲ ਚੱਲ ਰਹੀ ਹੈ ਉਹ ਸਜਾਵਾਂ ਤੇ ਜਲਦੀ ਜਲਦੀ ਤੋਂ ਜਲਦੀ ਦਿਓ ਤੇ ਜਿਹੜੇ ਸਾਡੇ ਪੰਜਾਬ ਦੇ ਮਸਲੇ ਨੇ ਇਹ ਵੀ ਜਿਹੜੇ ਜਿਹੜੇ ਜੇ ਹੱਲ ਜੜੇ ਕਰਾਓ ਇਸ ਅਸ ਦੀ ਬੇਨਤੀ ਸੀ ਇਸ ਕਰਕੇ ਅਦਾ ਸਨਮਾਨ ਕੀਤਾ ਜੀ